ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਦੇਖੋ, ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਤੁਹਾਨੂੰ ਸਹੀ ਜਾਣਕਾਰੀ, ਸਹੀ ਐਡਵਾਈਸ ਦਈਏ। ਤੁਸੀਂ ਖੁਦ ਅਪਲਾਈ ਕਰ ਲਓ, ਕਿਸੇ ਰਿਸ਼ਤੇਦਾਰ ਤੋਂ ਕਰਾ ਲਓ, ਕਿਸੇ ਤੋਂ ਕਰਾ ਲਓ, ਪਰ ਤੁਹਾਨੂੰ ਜਾਣਕਾਰੀ ਸਹੀ ਮਿਲਣੀ ਚਾਹੀਦੀ ਆ ਕਿ ਕਿਸ ਤਰ੍ਹਾਂ ਅਪਲਾਈ ਕਰਨਾ ਆ, ਕਿਸ ਤਰ੍ਹਾਂ ਸਹੀ ਫੀਸਾਂ ਦੇ ਕੇ, ਸਿਰਫ ਫੀਸਾਂ ਦੇ ਵਿੱਚ ਹੀ ਤੁਸੀਂ ਆ ਸਕਦੇ ਆ, ਲੱਖਾਂ ਰੁਪਈਆ ਕਿਸੇ ਨੂੰ ਦੇਣ ਦੀ ਲੋੜ ਨਹੀਂ ਹੈ। ਦੇਖੋ, ਹੁਣ ਬਹੁਤ ਲੋਕਾਂ ਨੂੰ ਕੇਅਰ ਹੋਮ 'ਚ, IT 'ਚ 25-25, 30-30 ਲੱਖ ਰੁਪਈਆ ਲੈ ਕੇ ਭੇਜ ਦਿੱਤਾ, ਜਦ ਕਿ ਉਹ ਕੰਪਨੀ ਇੱਥੇ ਹੈ ਹੀ ਨਹੀਂ ਸੀ ਜਾਂ ਉਹ ਕੰਪਨੀਆਂ ਨੇ ਕੰਮ ਨਹੀਂ ਦਿੱਤੇ ਤੇ ਲੋਕ ਖਰਾਬ ਹੋਏ ਤੇ ਥੋੜ੍ਹੇ ਥੋੜ੍ਹੇ ਪੈਸਿਆਂ ਤੇ ਇੱਧਰ ਉੱਧਰ ਕੰਮ ਕਰਕੇ ਆਪਣਾ ਟਾਈਮ ਸਾਰਦੇ ਆ ਤੇ ਵੀਜ਼ੇ ਕੈਂਸਲ ਹੋ ਗਏ ਆ। ਇਸ ਕਰਕੇ ਅਸੀਂ ਕਹੀਦਾ ਕਿ ਇੱਕ ਸਹੀ ਤਰੀਕੇ ਨਾਲ ਸਹੀ ਜਾਣਕਾਰੀ, ਐਡਵਾਈਸ ਲੈ ਕੇ ਆ ਜਾਓ। ਜ਼ਰੂਰੀ ਨਹੀਂ ਤੁਸੀਂ ਸਾਡੇ ਤੋਂ ਕਰਾਉਣਾ ਜਾਂ ਸਾਡੀ ਹੈਲਪ ਚਾਹੀਦੀ ਆ, ਤੁਸੀਂ ਸਾਡੇ ਤੋਂ ਜਾਣਕਾਰੀ ਲੈ ਕੇ ਖੁਦ ਇਹ ਸਾਰਾ ਕੁਝ ਕਰ ਸਕਦੇ ਆ, ਖੁਦ ਅਪਲਾਈ ਕਰ ਸਕਦੇ ਆ, ਠੀਕ ਹੈ ਜੀ। ਜਾਂ ਕਿਸੇ ਆਪਣੇ ਕੋਈ ਬਹੁਤ ਖਾਸ ਹੈ ਜਿਹੜਾ ਵਿੱਚੋਂ ਪੈਸੇ ਨਾ ਕੱਢੇ, ਰਿਸ਼ਤੇਦਾਰ, ਫਰੈਂਡ ਸਰਕਲ, ਕਿਸੇ ਦੀ ਵੀ ਹੈਲਪ ਲੈ ਸਕਦੇ ਆ। ਪਰ ਇਹ ਆ ਕਿ ਦੇਖੋ, ਜ਼ਮੀਨਾਂ ਵੇਚ ਕੇ ਆਉਣਾ ਜਾਂ ਕਰਜ਼ੇ ਚੱਕ ਕੇ ਆਉਣਾ, ਘਰ ਗਿਰਵੀ ਰੱਖ ਕੇ ਆਉਣਾ, ਉਹ ਫਾਇਦਾ ਨਹੀਂ ਹੈਗਾ। ਇੰਨੀ ਵੀ ਇੱਥੇ ਕੋਈ ਇੰਗਲੈਂਡ ਦੇ ਵਿੱਚ ਹੁਣ ਕੋਈ ਵਧੀਆ ਸਿਚੁਏਸ਼ਨ ਨਹੀਂ ਹੈਗੀ, ਕੰਮਾਂ ਕਾਰਾਂ ਦੇ ਬਹੁਤ ਔਖੇ ਆ। ਜੇ ਤੁਹਾਡੇ ਕੋਲ ਜਿਹੜੇ ਤੁਸੀਂ ਪੈਸੇ ਲਾ ਕੇ ਆ ਰਹੇ ਆ ਤੇ ਪਿੱਛੇ ਸਰਦਾ ਆ, ਫੇਰ ਹੀ ਸਟੈਪ ਚੱਕੋ, ਨਹੀਂ ਤਾਂ ਬਹੁਤ ਜ਼ਿਆਦਾ ਔਖਾ ਆ, ਠੀਕ ਆ। ਅਸੀਂ ਇਸ ਕਰਕੇ ਕਹੀਦਾ ਕਿ ਸਹੀ ਤਰੀਕੇ ਨਾਲ ਆਵੋ, ਸਹੀ ਤਰੀਕੇ ਨਾਲ ਅਪਲਾਈ ਕਰੋ। ਹੁਣ ਇੱਥੇ ਆ ਕੇ ਹਜ਼ਾਰਾਂ ਲੋਕਾਂ ਨੂੰ ਪਤਾ ਲੱਗਿਆ ਕਿ ਸਾਡੇ ਨਾਲ ਤਾਂ ਠੱਗੀ ਵੱਜ ਗਈ, ਇੱਥੇ ਕੰਪਨੀਆਂ ਨੇ ਕੰਮ ਨਹੀਂ ਦਿੱਤੇ, ਕੰਪਨੀਆਂ ਹੈ ਨਹੀਂ ਸੀ ਜਾਂ ਲਾਇਸੈਂਸ ਕੈਂਸਲ ਹੋ ਗਏ ਆ, ਅਸੀਂ ਤਾਂ ਇੰਨਾ ਇੰਨਾ ਪੈਸਾ ਲਾ ਕੇ ਆ ਗਏ ਆ। ਇਸ ਕਰਕੇ ਸਾਡੀ ਇਹੀ ਕੋਸ਼ਿਸ਼ ਹੁੰਦੀ ਆ ਕਿ ਤੁਸੀਂ ਸਹੀ ਤਰੀਕੇ ਨਾਲ ਆਓ, ਸਹੀ ਜਾਣਕਾਰੀ ਦਈਏ, ਕਿਉਂਕਿ ਬਹੁਤ ਲੋਕ ਸਾਨੂੰ ਵੀ ਆ ਕੇ ਕਹਿੰਦੇ ਆ ਕਿ ਤੁਸੀਂ ਇੱਦਾਂ ਇੱਦਾਂ ਕਰਦੇ ਆ। ਦੇਖੋ, ਜਦੋਂ ਕੋਈ ਸਹੀ ਰਸਤਾ ਦੱਸਦਾ ਨਾ, ਉਹਨੂੰ ਹਰ ਇੱਕ ਨੇ ਆ ਕੇ ਮਾੜਾ ਕਹਿਣਾ ਹੀ ਆ, ਕਿਉਂਕਿ ਬਹੁਤ ਲੋਕਾਂ ਦੇ ਨਾ ਕੰਮ ਡੈੱਡ ਹੁੰਦੇ ਆ, ਜਿਹਨੇ ਲੱਖਾਂ ਰੁਪਈਆ ਕਮਾਉਣਾ ਆ, ਉਹਨਾਂ ਦੇ ਤਾਂ ਮਿਰਚਾਂ ਲੱਗਣੀਆਂ ਹੀ ਆ, ਉਹ ਤਾਂ ਸਾਨੂੰ ਆ ਕੇ ਗਲਤ ਬੋਲਦੇ ਹੀ ਆ। ਤੇ ਬਾਕੀ ਕਿਸੇ ਨੂੰ ਜਾਣਕਾਰੀ ਚਾਹੀਦੀ, ਦੱਸ ਦਿਓ। Thank you, Sat Sri Akal.